ਯੰਗ ਛੇੜੀ ਹੋਈ ਹੈ ਪੰਜਾਬ ਦੇ ਵਿੱਚ ਉਹਦੇ ਤਹਿਤ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ ਬਹੁਤ ਸਾਰੇ ਜਾਂ ਇਨਫੋਰਸਮੈਂਟ ਡਰਾਈਵ ਦੇ ਵਿੱਚ ਰਿਕਵਰੀਜ਼ ਕੀਤੀਆਂ ਗਈਆਂ ਔਰ ਵੱਡੀਆਂ ਬਿਗ ਫਿਸ਼ ਜਿਹਨੂੰ ਫਿਕਸ ਮੰਗਲਰਸ ਕਹਿੰਦੇ ਉਹ ਬੜੇ ਫੜੇ ਗਏ ਐ ਔਰ ਕਾਫੀ ਮਾਤਰਾ ਜ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਤਕਰੀਬਨ 90 ਕਿਲੋ ਤੋਂ ਉੱਪਰ ਹਿਰੋਇਨ ਹੋ ਚੁੱਕੀ ਹੈ 1 ਜਨਵਰੀ ਤੋਂ ਹੁਣ ਤੱਕ ਇਸ ਤੋਂ ਇਲਾਵਾ ਡਰਗ ਮਨੀ ਵੀ ਤਕਰੀਬਨ ਅਸੀਂ ਕਾਫੀ ਦਿਨਾਂ ਚ ਪਹਿਲੀ ਜਨਵਰੀ ਤੋਂ ਹੁਣ ਤੱਕ ਫੜੀ ਹੈ ਔਰ ਤੁਹਾਡਾ ਟਾਈਮ ਟੂ ਟਾਈਮ ਸ਼ੇਅਰ ਕਰਦੇ ਰਹਿੰਨੇ ਆ ਇਸ ਤੋਂ ਇਲਾਵਾ ਜਿਹੜੇ ਬਹੁਤ ਸਾਰੇ ਐਡਿਕਟਸ ਵੀ ਜਿਹੜੇ ਗਵਰਨਮੈਂਟ ਦੀ ਪਾਲਿਸੀ ਦੇ ਮੁਤਾਬਕ ਪੁਲਿਸ ਵੱਲੋਂ ਵੀ ਦਾਖਲ ਕਰਾਏ ਜਾ ਰਹੇ ਡੀਡਿਕਸ਼ਨ ਸੈਂਟਰ ਤੇ ਓਟ ਸੈਂਟਰ ਦੇ ਵਿੱਚ ਔਰ 64 A ਦੇ ਵਿੱਚ ਵੀ ਉਹ ਜਿਹੇ ਲੋਕ ਜਿਹੜੇ ਆ ਜਿਹੜੇ ਨਸ਼ਾ ਛੱਡਣਾ ਚਾਹੁੰਦੇ ਆ ਪਰ ਉਹਨੇ ਕ੍ਰਾਈਮ ਕੀਤਾ ਉਹਦੀ ਜਿਹੜੀ ਪ੍ਰੋਵੀਜ਼ਨ ਹੈ 64 A ਦੀ ਉਦੇ ਤਹਿਤ ਵੀ ਅਸੀਂ ਲੋਕਾਂ ਦੀ ਕੰਸੈਂਟ ਲੈ ਕੇ ਮੈਜਿਸਟਰੇਟ ਸਾਹਿਬ ਕੋਲ ਤੋਂ ਉਹਨਾਂ ਨੂੰ ਦਾਖਲ ਕਰਾਈ ਦਾ ਇਲਾਜ ਕਰਾਈ ਦਾ ਸੋ ਉਹਦੇ ਨਾਲ ਤਾਂ ਕਿ ਸਮਾਜ ਦੇ ਵਿੱਚੋਂ ਅਸੀਂ ਨਸ਼ਾ ਬਿਲਕੁਲ ਮੁਕਤ ਕਰਨਾ ਹੈ ਇਹਦੇ ਜਿਹੜਾ ਇਸ ਤੋਂ ਇਲਾਵਾ ਡੈਮੋਲੀਸ਼ਨ ਡਰਾਈਵ ਜਿਹੜੀ ਹੈ ਉਹ ਵੀ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਪਿਛਲੇ ਕਾਫੀ ਸਮੇਂ ਤੋਂ ਚੱਲ ਰਹੀ ਹੈ ਗਵਰਨਮੈਂਟ ਦੀ ਡਾਇਰੈਕਸ਼ਨਸ ਤੇ ਅੱਜ ਆਪਾਂ ਤੋਂਗਪਾਈ ਬਟਾਲਾ ਦੇ ਵਿੱਚ ਥਾਣਾ ਮੁਕੰਪੂਰੇ ਦੇ ਏਰੀਆ 'ਚ ਖੜੇ ਆ ਇਹ ਸਣੀ ਇਲੀਅਸ ਕੁਲਾ son of ਬਿੱਟੂ ਸਿੰਘ ਹਾਊਸ ਨੰਬਰ 333 ਤੁਮ ਪਾਈ ਪਟਾਲਾ ਰੋਡ ਅੰਮ੍ਰਿਤਸਰ ਇਹ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਇਲੀਗਲ ਹੋਣ ਕਰਕੇ ਉਹਦੀ ਜਿਹੜੀ ਹੈ ਡੈਮੋਲਿਸ਼ਨ ਕੀਤੀ ਜਾ ਰਹੀ ਹੈ ਪੁਲਿਸ ਸਾਡੇ ਤੋਂ ਮੰਗੀ ਗਈ ਸੀ ਉਹ ਅਸੀਂ ਦਿੱਤੀ ਹੈ ਅਸੀਂ ਸਾਰੇ ਹਾਜ਼ਰ ਹਾਂ ਸੋ ਦੇ ਨਾਲ ਲੋਕਾਂ ਦੇ ਵਿੱਚ ਬੜਾ ਕਲੀਅਰ ਮੈਸੇਜ ਜਾਂਦਾ ਕਿਉਂਕਿ ਜਿਹੜਾ ਇਹ ਬੰਦਾ ਬੜਾ ਨਟੋਰੀਅਸ ਡਰੱਗ ਸਪਲਾਈਅਰ ਹੈ ਪੁਰਾਣਾ ਸਮੱਗਲਰ ਹੈ ਇਹਦੇ ਖਿਲਾਫ 7 ਮੁਕੱਦਮੇ ਦਰਜ ਨੇ ਵੱਖ-ਵੱਖ ਥਾਣਿਆਂ 'ਚ ਮੋਕੰਪੁਰੇ ਚ اسلامਾਬਾਦ ਤੇ ਪਹਿਲਾਂ ਇਹਦੇ ਖਿਲਾਫ ਅਟੈਂਪਟ ਟੂ ਮਰਡਰ ਦਾ ਸੀ ਫਿਰ ਜੇਲ੍ਹ ਦੇ ਵਿੱਚ ਪ੍ਰिजन ਐਕਟ ਦਾ ਹੈ ਉਸ ਤੋਂ ਬਾਅਦ ਲੜਾਈ ਝਗੜੇ ਦਾ ਮੋਕੰਪੁਰੇ ਦਾ ਉਸ ਤੋਂ ਬਾਅਦ ਚਾਰ ਮੁਕਦਮੇ ਜਿਹੜੇ ਐ ਐਨਡੀਪੀਐਸ ਐਕਟ ਦੇ ਇਹਦੇ ਖਿਲਾਫ ਦਰਜ ਨੇ ਹੁਣ ਵੀ ਇਹ ਵਾਂਟਡ ਹੈ ਭੱਜਿਆ ਹੋਇਆ ਤੇ ਇਹਦੀ ਜਿਹੜੀ ਸਾਰੀ ਲੀਗਲ ਫਾਰਮੈਲਟੀ ਕਰਕੇ ਕੰਪਲੀਟ ਕੀਤੀ ਜਾ ਰਹੀ ਹੈ ਔਰ ਲੋਕਾਂ ਦੇ ਵਿੱਚ ਜਿਵੇਂ ਤੁਸੀਂ ਆਪ ਦੇਖਿਆ ਤੇ ਸੁਣਿਆ ਇਸ ਗੱਲ ਦੀ ਬੜੀ ਸ਼ਲਾਘਾ ਹੈ ਕਿ ਗਵਰਨਮੈਂਟ ਜਿਹੜੀ ਐ ਐਕਟ ਕਰ ਰਹੀ ਐ ਜਿਹੜੇ ਲੋਕਾਂ ਨੇ ਇਲ ਗਾਟਨ ਤੇ ਡਰੱਗ ਮਨੀ ਨਾਲ ਗਲਤ ਪ੍ਰੋਪਰਟੀਆਂ ਬਣਾਈਆਂ ਉਹ ਮੈਂ ਇਹਦੇ ਚ ਸਾਰਿਆਂ ਨੂੰ ਇਹ ਮੈਸੇਜ ਦੇਣਾ ਚਾਹੁੰਦਾ ਤੁਹਾਡੇ ਰਾਹੀਂ ਕਿ ਜਿਹੜੇ ਵੀ ਸਾਡੇ ਬੱਚੇ ਡਰੱਗ ਛੱਡਣਾ ਚਾਹੁੰਦੇ ਨੇ ਕਾਨੂੰਨ ਅਨੁਸਾਰ ਆਪਣੇ ਕੋਲ ਪ੍ਰੋਵੀਜ਼ਨ ਹੈਗਾ ਇਲਾਜ ਵਾਸਤੇ ਗਵਰਨਮੈਂਟ ਨੇ ਡੀਡਿਕਸ਼ਨ ਸੈਂਟਰ ਖੋਲੇ ਨੇ ਉਹ ਆਪਣਾ ਇੱਕ ਗੰਦਾ ਰਸਤਾ ਛੱਡ ਕੇ ਗੰਦੀ ਆਪਣੀ ਕੰਪਨੀ ਛੱਡ ਕੇ ਸਾਹਮਣੇ ਆਉਣ ਬੜੀ ਹਮਦਰਦੀ ਨਾਲ ਉਹਨਾਂ ਦਾ ਇਲਾਜ ਕਰਾਇਆ ਜਾਏਗਾ ਕਿਉਂਕਿ ਇੱਕ ਤਰ੍ਹਾਂ ਦੇ ਸਾਡੇ ਪੇਸ਼ੈਂਟ ਨੇ ਜਿਹੜੇ ਲੋਕ ਨਸ਼ੇ ਨਾਲ ਗ੍ਰਸਤ ਹੋ ਚੁੱਕੇ ਐ ਸਪੈਸ਼ਲੀ ਸਾਡੇ ਨੌਜਵਾਨ ਵੀ ਤੋਂ ਅਸੀਂ ਸਾਰੇ ਜਿੱਥੇ ਸ਼ਕਤੀ ਹੈ ਪੂਰੀ ਇਨਫੋਰਸਮੈਂਟ ਤੇ ਉੱਥੇ ਜਿਹੜਾ ਬੰਦਾ ਛੱਡਣਾ ਚਾਹੁੰਦਾ ਉਹਦੀ ਹਮਦਰਦੀ ਨਾਲ ਇਲਾਜ ਕਰਾਈਗੀ ਕੰਮ ਬਲਣ ਸਾਹਿਬ ਜਿਹੜੇ ਮਕਾਨ ਐ ਇਹਨਾਂ ਨੂੰ ਆਪਣੇ ਕਬਜ਼ੇ 'ਚ ਲੈ ਕੇ ਜੇ ਮਾਲਖਾਨੇ 'ਚ ਵਰਦਾ ਜਾਏ ਦੇ ਦੇਖੋ ਭਾਈ ਸਾਹਿਬ ਇਹ ਕਾਨੂੰਨ ਦੀਆਂ ਗੱਲਾਂ ਨੇ ਮੈਂ ਇਹਦੇ ਬਾਰੇ ਨਹੀਂ ਕਮੈਂਟ ਕਰ ਸਕਦਾ ਕਿਉਂਕਿ ਮਿਊਨਿਸਪਲ ਕਾਰਪੋਰੇਸ਼ਨ ਦੀ ਐਕਚੁਅਲੀ ਇਨਫੋਰਸਮੈਂਟ ਏਜੰਸੀਆ ਕਸਟੋਡੀਅਨ ਹੋ ਨੇ ਅ ਕਲੀਅਰ ਮੈਸੇਜ ਆ ਰਿਹਾ ਔਰ ਜਦੋਂ ਇਹ ਲੋਕੀ ਬਾਕੀ ਵੀ ਦੇਖਦੇ ਨੇ ਤੇ ਉਹਨਾਂ ਨੂੰ ਵੀ ਇਸ ਗੱਲ ਦੀ ਸਮਝ ਆਉਂਦੀ ਹੈ ਕਿ ਅਸੀਂ ਛੁਪਛਿਪਾ ਕੇ ਜੇ ਕਾਲਾ ਧਨ ਨਾਲ ਜਾਂ ਮਾੜੇ ਡਰੱਗ ਨਾਲ ਇਹੋ ਜਿਹਾ ਕੰਮ ਕਰਾਂਗੇ ਤਾਂ ਉਹਦਾ ਅੰਜਾਮ ਹਸ਼ਰ ਹੀ ਹੋਏ। ਸਨੀਵਾਲ ਹੋ ਰਹੀ ਹੈ ਚੋਰੀ ਨਹੀਂ ਅੱਜ ਇਹੀ ਡੈਮੋਲੇਸ਼ਨ ਹੈਗੀ ਹੈ ਜੀ ਮਿਊਨਿਸਪਲ ਕਾਰਪੋਰੇਸ਼ਨ ਨੂੰ ਸਭ ਨੂੰ ਇੱਕੋ ਜਗ੍ਹਾ ਮੰਗੀ ਗਈ ਸੀ ਫੋਰਸ ਉਹਤੇ ਕਾਰਵਾਈ ਅਸੀਂ ਕਰਵਾ ਰਹੇ ਲੋਕਾਂ ਦਾ ਕਿੰਨਾ ਦਾ ਸਹਿਯੋਗ ਮਿਲ ਰਿਹਾ ਹੈ ਲੋਕੀ ਆ ਰਹੀਆਂ ਨੇ ਇਸ ਕਹਤਾਂ ਤੋਂ ਡਿਗੋ ਜਿਹੜਾ ਇੱਕ ਵਟਸਐਪ ਨੰਬਰ ਗਵਰਨਮੈਂਟ ਵੱਲੋਂ ਜਾਰੀ ਕੀਤਾ ਗਿਆ ਹੈ ਕਿ ਬਿਲਕੁਲ ਜੀ ਸੇਵ ਪੰਜਾਬ ਔਰ ਸਾਡੀ ਲੋਕਲ ਡਰਗ ਹੈਲਪਲਾਈਨ ਤੇ ਬਹੁਤ ਸਾਰੀਆਂ ਟਿਪਸ ਆ ਰਹੀਆਂ ਔਰ ਮੈਂ ਜਾਣ ਕੇ ਤੁਹਾਨੂੰ ਇਹ ਖੁਸ਼ੀ ਹੋਏਗੀ ਔਰ ਨਾ ਸਾਂਝੀ ਕਰਨਾ ਚਾਹੁੰਦਾ ਕਿ ਬਹੁਤ ਸਾਰੇ ਉਹਨਾਂ ਚੋਂ ਕਨਵਰਟ ਵੀ ਹੋ ਰਹੀਆਂ ਐਫ ਆਈ ਆਰ ਔਰ ਕੁਝ ਚਲੋ 2 4 5% ਕਿਸੇ ਨਿੱਜੀ ਰੰਜਿਸ਼ਾਂ ਬੰਦੇ ਕਰ ਦਿੰਦੇ ਪਰ ਓਵਰ ਆਲ ਲੋਕਾਂ ਦਾ ਵਿੱਚ ਉਹ ਇੱਕ ਕੌਨਫੀਡੈਂਸ ਬਣ ਗਿਆ ਸਿਸਟਮ ਦੇ ਵਿੱਚ ਕਮੈਂਟ ਦੇ ਵਿੱਚ ਪੁਲਿਸ ਦੇ ਵਿੱਚ ਉਹ ਕਾਫੀ ਸਾਨੂੰ ਸਹਿਯੋਗ ਦੇ ਰਿਹਾ